ਹਾਂਜੀ, ਦੀਪਕ ਮਾਨ ਜੀ, ਅੱਜ ਗੋਲਡਨ ਕਲੱਬ ਦੇ ਵੱਲੋਂ ਜੋ ਕੁਰਾਲੀ ਸ਼ਹਿਰ ਦੇ ਵਿੱਚ ਜਾਗਰਣ ਕਰਵਾਇਆ ਜਾ ਰਿਹਾ, ਸੋ ਤੁਸੀਂ ਵੀ ਅੱਜ ਇੱਥੇ ਸ਼ਿਰਕਤ ਕੀਤੀ ਹੈ, ਕੀ ਕਹਿਣਾ ਤੁਹਾਡਾ?
ਜੈ ਮਾਤਾ ਦੀ ਜੀ ਸਾਰਿਆਂ ਤੋਂ ਪਹਿਲਾਂ ਸਾਰੀ ਸੰਗਤ ਨੂੰ। ਸੋ ਗੋਲਡਨ ਕਲੱਬ ਨੂੰ ਬਹੁਤ ਬਹੁਤ ਮੁਬਾਰਕਾਂ ਮਾਤਾ ਰਾਣੀ ਦੇ ਜਗਰਾਤੇ ਦੀਆਂ। 10ਵਾਂ ਵਿਸ਼ਾਲ ਭਗਵਤੀ ਜਾਗਰਣ ਜੋ ਕਿ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ, ਬਹੁਤ ਵਧੀਆ ਮਾਹੌਲ ਬਣਿਆ ਹੋਇਆ। ਸਾਡੇ ਤੋਂ ਪਹਿਲਾਂ ਨੀਟਾ ਜੱਸਲ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਮਹਾਮਾਈ ਦੇ ਨਾਮ ਦਾ ਗੁਣਗਾਨ ਕਰਿਆ। ਸੋ ਹੁਣ ਸਾਡੀ ਹਾਜ਼ਰੀ ਹੈ। ਸੋ ਮੈਂ ਅਮਰਜੀਤ ਧੀਮਾਨ ਭਾਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡਾ ਅੱਜ ਦਾ ਇਹ ਜਾਗਰਣ ਦਾ ਕਲਿੱਪ ਬਣਾ ਕੇ ਸਾਰੀ ਸੰਗਤ ਦੇ ਤੱਕ ਸਾਡੀ ਇਹ ਗੱਲ ਪਹੁੰਚਾਉਣਗੇ। ਸੋ ਮੇਰੇ ਵੱਲੋਂ ਗੋਲਡਨ ਕਲੱਬ ਨੂੰ ਬਹੁਤ ਬਹੁਤ ਮੁਬਾਰਕਾਂ ਮਾਤਾ ਰਾਣੀ ਦੇ ਜਗਰਾਤੇ ਦੀਆਂ ਔਰ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਐਸੇ ਤਰ੍ਹਾਂ ਮਹਾਮਾਈ ਦੇ ਦਰਬਾਰ ਦੇ ਨਾਲ ਜੁੜੇ ਰਹੋ ਔਰ ਮਹਾਮਾਈ ਦਾ ਗੁਣਗਾਨ ਕਰਦੇ ਰਹੀਏ ਰਲ ਮਿਲ ਕੇ। ਜੈ ਮਾਤਾ ਦੀ ਜੀ।
ਸੋ ਕੁਰਾਲੀ ਦੀ ਸੰਗਤ ਤੁਹਾਨੂੰ ਬਹੁਤ ਪਿਆਰ ਕਰਦੀ ਹੈ। ਤੁਸੀਂ ਤਕਰੀਬਨ ਬਹੁਤ ਪ੍ਰੋਗਰਾਮ ਲਾ ਚੁੱਕੇ ਹੋ ਅੱਜ ਤੱਕ, ਕਿੰਨੇ ਕੁ ਬਚਪਨ ਤੋਂ ਹੀ ਲਾ ਚੁੱਕੇ ਹੋ?
ਮੈਂ ਜੀ, ਮੇਰਾ ਖਿਆਲ ਹੈ ਜਦ ਦੀ ਸੋਝੀ ਸੰਭਾਲੀ ਆ, ਉਦੋਂ ਦਾ ਮੈਂ ਕੁਰਾਲੀ ਸ਼ਹਿਰ ਦੇ ਵਿੱਚ ਆ ਰਿਹਾ, ਬਹੁਤ ਪਿਆਰ ਮਿਲਦਾ। ਪਹਿਲਾਂ ਮੈਂ ਸਾਡੇ ਸਵਾਮੀ ਜੀ, ਕੁਟੀਆ ਵਾਲੇ ਸਵਾਮੀ ਜੀ, ਉਸ ਦਰਬਾਰ ਦੇ ਵਿੱਚ ਵੀ ਮੈਨੂੰ ਬਹੁਤ ਦੇਰ ਪਹਿਲਾਂ ਹਾਜ਼ਰੀ ਭਰਨ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਰਾਮਲੀਲਾ ਗਰਾਊਂਡ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਜਗਰਾਤੇ, ਸ਼ੀਤਲਾ ਮਾਤਾ ਜੀ ਦੇ ਮੰਦਿਰ ਦੇ ਵਿੱਚ ਹਾਜ਼ਰੀਆਂ। ਸੋ ਕੁਰਾਲੀ ਸ਼ਹਿਰ ਜਦੋਂ ਵੀ ਆਇਆ, ਬਹੁਤ ਪਿਆਰ ਮਿਲਿਆ। ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਅਸੀਂ ਆਪਣੇ ਘਰ ਦੇ ਵਿੱਚ ਪ੍ਰੋਗਰਾਮ ਕਰਦੇ ਹੋਈਏ। ਸਾਰੀ ਸੰਗਤ ਬਹੁਤ ਵਧੀਆ, ਮਾਤਾ ਰਾਣੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਜੀ, ਸੋ ਇੱਕ ਤੁਹਾਡਾ ਭਜਨ ਵੀ ਆਇਆ ਨਵਾਂ, ਉਹਦੀਆਂ ਦੋ ਲਾਈਨਾਂ।
ਹਾਂ, ਉਹ ਬਾਬਾ ਬਾਲਕ ਨਾਥ ਜੀ ਦਾ ਭਜਨ ਆ। ਹੋ ਭਗਤਾ ਤੇਰਿਆ ਕਰੀ ਤਿਆਰੀ, ਝੰਡੇ ਉੱਤੇ ਫੋਟੋ ਬਾਬਾ ਲੱਗੇ ਪਿਆਰੀ। ਅਸੀਂ ਉਂਗਲਾਂ ਤੇ ਦਿਨ ਗਿਣ ਗਿਣ ਕੇ ਬਾਬਾ ਸਾਲ ਮਸਾਂ ਲੰਘਾਇਆ। ਸਾਡੇ ਧਰਤੀ ਪੈਰ ਨਾ ਲੱਗਦੇ, ਹੋ ਤੇਰਾ ਚੇਤ ਦਾ ਮਹੀਨਾ ਬਾਬਾ ਆਇਆ। ਧਰਤੀ ਪੈਰ ਨਾ ਲੱਗਦੇ, ਹੋ ਤੇਰਾ ਚੇਤ ਦਾ ਮਹੀਨਾ ਆਇਆ।
ਸੋ ਉਸਤਾਦ ਕਰਮਾ ਰੋਪੜ ਵਾਲਾ ਜੀ ਬਾਰੇ ਕੀ ਕਹੋਗੇ?
ਬਹੁਤ ਵਧੀਆ ਜੀ, ਮੇਰੇ ਗੁਰੂ ਜੀ ਹੈ ਜਨਾਬ ਸ਼੍ਰੀ ਕਰਮਾ ਜੀ ਰੋਪੜ ਵਾਲੇ। ਉਹਨਾਂ ਦੇ ਬਾਰੇ ਮੈਂ ਕਿਆ ਕਹਾਂ ਜੀ, ਉਹ ਵਾਕਈ ਪਰਮਾਤਮਾ ਦਾ ਰੂਪ ਨੇ ਮੇਰੇ ਵਾਸਤੇ। ਸੋ ਮਾਤਾ ਰਾਣੀ ਦੀ ਬੜੀ ਅਪਾਰ ਕਿਰਪਾ ਉਹਨਾਂ ਦੀ ਕਲਮ ਦੇ ਵਿੱਚ, ਉਹਨਾਂ ਦੀ ਆਵਾਜ਼ ਦੇ ਵਿੱਚ। ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਰਹੇ ਹਾਂ। ਜੋ ਅੱਜ ਇਸ ਮੁਕਾਮ ਤੱਕ ਪਹੁੰਚੇ, ਸਭ ਉਹਨਾਂ ਦੀ ਬਦੌਲਤ ਹੈ, ਗੁਰੂ ਜੀ ਦੀ ਬਦੌਲਤ ਹੈ ਸਭ।
ਜੀ, ਸੋ ਜੈ ਮਾਤਾ ਦੀ, ਤੁਹਾਡਾ ਸ਼ੁਭ ਕਾਮਨਾਵਾਂ ਸਾਡੇ ਵੱਲੋਂ ਇਸ
ਧੰਨਵਾਦ ਜੀ, ਧੰਨਵਾਦ ਅਮਰਜੀਤ ਧੀਮਾਨ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। Thank you so much.
ਸੋ ਨੀਟਾ ਜੱਸਲ ਜੀ, ਤੁਸੀਂ ਵੀ ਹਾਜ਼ਰੀ ਲਵਾਈ ਹੈ ਇਸ ਗੋਲਡਨ ਕਲੱਬ ਦੇ ਨਾਲ ਵੀ ਤੁਸੀਂ ਜੁੜੇ ਹੋਏ ਹੋ ਬਹੁਤ ਸਾਲਾਂ ਤੋਂ, ਕੀ ਕਹਿਣਾ?
ਸਭ ਤੋਂ ਪਹਿਲਾਂ ਜੈ ਮਾਤਾ ਦੀ ਸਾਰਿਆਂ ਨੂੰ ਜੀ। ਔਰ ਸਾਡੇ A DHIMAN CHANNEL ਤੋਂ ਸਾਡੇ ਅਮਰਜੀਤ ਧੀਮਾਨ ਸਾਹਿਬ, ਜੋ ਕਿ ਬਹੁਤ ਵਧੀਆ ਸੇਵਾਦਾਰ ਹੈ ਜੀ, ਸੋ ਗੋਲਡਨ ਕਲੱਬ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਚੌਥੀ ਹਾਜ਼ਰੀ ਲਵਾਈ ਅੱਜ ਮੈਂ ਇਸ ਦਰਬਾਰ ਦੇ ਵਿੱਚ। ਸੋ ਜਿੰਨੀ ਵੀ ਸੰਗਤ ਬੈਠੀ ਹੈ, ਸਾਰਿਆਂ ਨੇ, ਜਿੰਨੇ ਵੀ ਹੋਰ ਭਗਤ ਪਹੁੰਚੇ ਦਰਬਾਰ ਦੇ ਵਿੱਚ, ਸਾਰਿਆਂ ਤੇ ਮਹਾਮਾਈ ਆਪਣੀ ਅਪਾਰ ਅਪਾਰ ਕਿਰਪਾ ਕਰੇ। ਸੋ ਅਸੀਂ ਹਾਜ਼ਰੀਆਂ ਭਰੀਆਂ ਔਰ ਸਾਡੇ ਤੋਂ ਬਾਅਦ ਬਹੁਤ ਸੁਰੀਲੀ ਆਵਾਜ਼, ਰੋਪੜ ਸ਼ਹਿਰ ਦਾ ਮਾਣ, ਮੇਰਾ ਵੀਰ ਦੀਪਕ ਮਾਨ, ਜਿਨ੍ਹਾਂ ਤੇ ਮਾਂ ਸ਼ੇਰਾਂ ਵਾਲੀ ਦੀ ਅਪਾਰ ਕਿਰਪਾ ਹੈ। ਔਰ ਇੱਕ ਕਿਰਪਾ ਹੋਰ ਹੈ ਇਹਨਾਂ ਦੇ ਉੱਤੇ ਬਹੁਤ ਜ਼ਿਆਦਾ, ਉਹ ਕਿਹਦੀ ਹੈ? ਮੇਰੇ ਪੌਣਾ ਹਰੀ ਬਾਬਾ ਜੀ ਦੀ। ਸੋ ਬਾਬਾ ਜੀ ਨੂੰ ਚੜ੍ਹਦੀ ਕਲਾ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਜੈ ਬਾਬੇ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਪੂਰੇ ਦੀ ਹਵਾ ਚੱਲੇ, ਦਿਲ ਮੇਰਾ ਡੋਲਦਾ।
ਪੂਰੇ ਦੀ ਹਵਾ ਚੱਲੇ, ਦਿਲ ਮੇਰਾ ਡੋਲਦਾ।
ਕੰਬ ਕੰਬ ਜਾਵਾਂ ਜਦੋਂ ਕਾਂ ਕਿਤੇ ਬੋਲਦਾ।
ਕੰਬ ਜਾਵਾਂ ਜਦੋਂ ਕਾਂ ਕਿਤੇ ਬੋਲਦਾ।
ਤਾਨੇ ਮੇਰੇ ਮਾਰਦਾ ਏ ਮੌਸਮ ਬਹਾਰ ਦਾ।
ਤਾਨੇ ਮੇਰੇ ਮਾਰਦਾ ਏ ਮੌਸਮ ਬਹਾਰ ਦਾ।
ਸੱਚੀਆਂ ਜੋਤਾਂ ਵਾਲੀ ਮਾਤਾ, ਤੇਰੀ ਸਦਾ ਹੀ ਜੈ, ਸਦਾ ਹੀ ਜੈ। ਜੇ ਮਾਂ ਦੇ ਦਰਬਾਰ ਤੇ ਆ ਕੇ ਸੰਗਣਾ, ਵਰੁਣ ਕੁਮਾਰ ਜੀ, ਜੇ ਮਾਂ ਕੋਲ ਆ ਕੇ ਸੰਗਣਾ, ਫਿਰ ਮਾਂ ਕੋਲ ਕੀ ਮੰਗਣਾ? ਜਿਹੜੇ ਬੋਲਦੇ ਆ ਮਾਂ ਦੇ ਜੈਕਾਰੇ, ਮਹਾਮਾਈ ਕਰਦੀ ਆ ਵਾਰੇ ਨਿਆਰੇ। ਹੁਣ ਵਾਰੇ ਨਿਆਰੇ ਕਰਾਉਣੀ ਆਪਾਂ ਨੱਚ ਗਾ ਕੇ ਸਾਰਿਆਂ ਨੇ। ਜਿਹੜੇ ਬੈਠੇ ਆ ਉਹਨਾਂ ਨੂੰ ਸਹੁੰ ਹੈ ਮਾਂ ਦੀ, ਇੱਕ ਮਿੰਟ ਸਾਰਿਆਂ ਨੇ ਖੜੇ ਹੋ ਕੇ ਗੇੜਾ ਦਿਓ ਮਾਂ ਦੇ ਦਰਬਾਰ। 1, 2, 3, ਸਟਾਰਟ।
।
ਕੈਮਰਾ ਥੱਲੇ ਕਰੇ।
ਤਿਉੜ ਤੋਂ ਜਿਹੜੀ ਤਿਉੜ ਤੋਂ ਸੰਗਤ ਪਹੁੰਚੀ ਹੈ, ਉਹਨਾਂ ਨੂੰ ਬੁਲਾ ਰਹੇ ਜੀ ਸਾਡੇ ਭਗਤ ਜੀ, ਤਰਲੋਚਨ ਭਗਤ ਜੀ, ਕਿ ਅਸੀਂ ਦਰ ਦਰਵਾਜ਼ੇ ਬਹੁਤ ਵੇਖੇ, ਇੱਕ ਵੇਖਿਆ ਨਹੀਂ ਜੋਗੀ ਤੇਰੇ ਦਰ ਵਰਗਾ।
ਸਾਹਮਣੇ ਜੀ ਸਾਰੇ।
ਸਾਨੂੰ ਪੂਰਾ ਸਬਰ ਯਕੀਨ ਹੈ। ਉਹ ਸਾਡੇ ਹੇਮਰਾਜ ਵਰਮਾ ਜੀ, ਸਾਡੇ ਹੈਪੀ ਭਗਤ ਵੀ ਪਹੁੰਚੇ ਆ। ਮੇਲਾ ਲੱਗਿਆ ਮੈਂ ਨੱਚਦੀ ਨਾ ਸੰਗਾ, ਤੇਰੇ ਤੇ ਮੇਲਾ ਲੱਗਿਆ ਮੈਂ ਨੱਚਦੀ ਨਾ ਸੰਗਾ। ਉਹ ਮੇਲੇ ਵਿੱਚੋਂ ਲੈ ਕੇ ਪਾਲੀਆਂ ਨਾਮ ਤੇਰੇ ਦੀਆਂ ਮੰਗਾਂ। ਉਹ ਸਾਡੇ ਤੇ ਰੰਗ ਤੇਰਾ ਚੜ੍ਹਿਆ, ਸਾਡੇ ਤੇ ਰੰਗ ਤੇਰਾ ਚੜ੍ਹਿਆ, ਇਹੋ ਖੱਟੀ ਖੱਟੀ ਬਾਬਾ ਜੀ ਤੇਰਾ ਨਾਮ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ, ਮੈਂ ਵਿੱਚ ਤਲਾਈਆਂ ਨੱਚੀ। ਕਾਲੀ ਮਹਾਮਾਈ ਦੇ ਨਾਮ ਦੀ। ਜਿਹੜੇ ਹੱਥ ਉੱਪਰ ਨਾ ਚੱਕਣਾ, ਜਿਹੜੇ ਮਹਾਮਾਈ ਨੂੰ ਪਿਆਰ ਕਰਦੇ ਆ, ਸ਼ੇਰਾਂ ਵਾਲੀ ਨੂੰ, ਏਦਾਂ ਹੱਥ ਬਿਲਕੁਲ ਏਦਾਂ। ਜ਼ਰਾ ਪ੍ਰੇਮ ਸੇ ਬੋਲੋ, ਜੈ ਮਾਤਾ ਦੀ, ਮਿਲ ਕੇ ਬੋਲੋ, ਸਾਰੇ ਬੋਲੋ, ਮੈਂ ਵੀ ਬੋਲਾਂ, ਸ਼ੇਰਾਂ ਵਾਲੀ, ਮੇਰਾਂ ਵਾਲੀ, ਮੁਖ ਤੇ 84, ਮੁਖ ਤੇ 84, ਕਰੋ ਸ਼ੇਰਾਂ ਵਾਲੀ ਦਾ, ਜੈਕਾਰਾ ਪੌਣਾ ਹਰੀ ਦਾ, ਜੈਕਾਰਾ ਪੌਣਾ ਤੈਨੂੰ। ਸਾਰੀ ਸੰਗਤ ਤਾੜੀ ਪੂਰੀ ਤਾੜੀ ਸ਼ੁਰੂ ਕਰਨੀ ਹੈ ਮੈਂ। ਆ ਜਾ ਤੈਨੂੰ, ਆ ਜਾ ਤੈਨੂੰ। ਆ ਜਾਓ ਬਾਜੀ। 1, 2, 3।